ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਬਲੌਗ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਨਹੀਂ ਲੈ ਕੇ ਆਏ ਸੀਗੇ ਆਪਾਂ, ਕਿਉਂਕਿ ਤੁਹਾਨੂੰ ਮੈਂ ਪਿਛਲੇ ਬਲੌਗਸ ਦੇ ਵਿੱਚ ਵੀ ਦੱਸਿਆ ਹੈਗਾ, ਮੇਰਾ ਸਿਰ ਜਿਹੜਾ ਹੈਗਾ ਕਾਫੀ ਜ਼ਿਆਦਾ ਪੇਨ ਕਰ ਰਿਹਾ, ਮਾਈਗ੍ਰੇਨ ਦਾ ਦਰਦ ਮੈਨੂੰ ਜਿਹੜਾ ਹੈਗਾ ਮਹੀਨੇ ਤੋਂ ਸ਼ੁਰੂ ਹੋਇਆ ਹੋਇਆ ਹੈਗਾ। ਅਤੇ ਬਸ ਹੁਣ 2 ਦਿਨਾਂ ਦਾ ਮੈਨੂੰ ਥੋੜ੍ਹੀ ਜਿਹੀ ਸ਼ਾਂਤੀ ਹੈਗੀ, ਪਤਾ ਨਹੀਂ ਤਾਂ ਇੰਜੈਕਸ਼ਨਾਂ ਕਰਕੇ ਹੋ ਗਿਆ ਨਾ, ਵੀ ਇੰਜੈਕਸ਼ਨ ਲਗਾਤਾਰ ਲਗਵਾਏ ਨੇ, ਉਹਦੇ ਨਾਲ ਫਰਕ ਪੈ ਗਿਆ। ਅਤੇ ਹੁਣ ਮਤਲਬ ਅੱਜ ਤੀਸਰਾ ਦਿਨ ਆ ਜਿਹੜਾ ਕਿ ਮੈਨੂੰ ਫਰਕ ਪੈ ਗਿਆ ਚੰਗੀ ਤਰ੍ਹਾਂ, ਵੀ 2-3 ਦਿਨ ਹੋ ਗਏ ਨੇ ਮੇਰੇ ਦਰਦ ਨਹੀਂ ਹੋਇਆ। ਅਤੇ ਇੱਥੇ ਜਿਹੜਾ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ 11 12 ਤਰੀਕ ਦਾ ਬਲੌਗ ਆ ਜੀ। 12 ਤਰੀਕ ਨੂੰ ਸ਼ਾਮ ਨੂੰ ਜਿਹੜਾ ਹੈਗਾ ਆਪਾਂ ਨੂਰ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ, ਅਤੇ 8 ਸਾਲ ਬਾਅਦ ਪਹਿਲੀ ਵਾਰ ਨੂਰ ਦਾ ਬਰਥਡੇ ਜਿਹੜਾ ਹੈਗਾ ਸੈਲੀਬ੍ਰੇਟ ਕੀਤਾ ਆਪਾਂ। ਅਤੇ ਇੱਕ ਵਾਰ ਪਹਿਲਾਂ ਮਤਲਬ ਆਪਾਂ ਘਰੇ ਸੈਲੀਬ੍ਰੇਟ ਨਹੀਂ ਕੀਤਾ ਸੀਗਾ, ਉਹ ਵੀ ਨੂਰ ਦੇ ਕਹਿਣ 'ਤੇ, ਨੂਰ ਦੀਆਂ ਫਰੈਂਡਾਂ ਦੇ ਨਾਲ ਹੈ ਨਾ, ਬਲੌਗ ਨੂਰ ਦੀਆਂ ਫਰੈਂਡਾਂ ਦੇ ਨਾਲ ਜਿਹੜਾ ਹੈਗਾ ਸੀਗਾ ਬਰਥਡੇ ਸੈਲੀਬ੍ਰੇਟ ਕੀਤਾ ਸੀਗਾ। ਅਤੇ 12 ਤਰੀਕ ਨੂੰ ਜੀ ਕਾਫੀ ਜ਼ਿਆਦਾ ਮਨ ਸਾਰਿਆਂ ਦਾ ਉਦਾਸ ਹੁੰਦਾ, ਅਪਸੈਟ ਹੁੰਦੇ ਆ ਜੀ ਹੈ ਨਾ, ਕਿਉਂਕਿ ਮੈਂ ਪਹਿਲਾਂ ਵੀ ਬਲੌਗ 'ਚ ਦੱਸਿਆ ਹੋਇਆ ਤੁਹਾਨੂੰ ਕਿ 12 ਤਰੀਕ ਜਿਸ ਦਿਨ ਬਰਥਡੇ ਸੀਗਾ ਨੂਰ ਦਾ, ਉਸ ਦਿਨ ਤਰਨਵੀਰ ਹੈ ਨਾ, ਜਿਹੜਾ ਕਿ ਨੂਰ ਦਾ ਵੱਡਾ ਬ੍ਰਦਰ ਸੀ, ਉਹ ਹਮੇਸ਼ਾ ਲਈ ਸਾਨੂੰ ਛੱਡ ਕੇ ਚਲਾ ਗਿਆ ਸੀ ਜੀ। ਅਤੇ ਸਾਰਿਆਂ ਦੇ ਹੈ ਨਾ ਮਨ ਦੇ ਵਿੱਚ ਉਹ ਗੱਲ ਚੜ੍ਹੀ ਹੁੰਦੀ ਹੈ ਜੀ ਹੈ ਨਾ, ਅਤੇ ਸਾਰਿਆਂ ਦਾ ਮਨ ਉਦਾਸ ਹੁੰਦਾ, ਅਤੇ ਮੇਰਾ ਵੀ ਬਹੁਤ ਜ਼ਿਆਦਾ ਮਨ ਉਦਾਸ ਸੀਗਾ। ਸਰਦਾਰ ਜੀ ਦੇ ਪਾਪਾ ਦਾ, ਦਾਦੀ ਦਾ, ਦਾਦੇ ਦਾ, ਭੂਆ ਹੈ ਨਾ, ਸਾਰੇ ਉੱਧਰੋਂ ਮੇਰੇ ਪੇਕਿਆਂ ਦੇ ਹੈ ਨਾ, ਉੱਧਰ ਵੀ ਸਾਰਿਆਂ ਦਾ ਜਿਹੜਾ ਮਨ ਬਹੁਤ ਜ਼ਿਆਦਾ ਉਦਾਸ ਹੁੰਦਾ ਹੈ ਨਾ ਇਸ ਦਿਨ, ਠੀਕ ਆ। ਅਤੇ ਪਰ ਐਵੇਂ ਹੁੰਦਾ ਜੀ ਹੈ ਨਾ, ਬੱਚਾ ਹੁਣ ਵੱਡਾ ਹੋ ਰਿਹਾ, ਉਹਦੇ ਮਨ 'ਚ ਨਾ ਜਾਵੇ, ਇਸ ਲਈ ਬਸ ਸਰਦਾਰ ਜੀ ਜਿਹੜਾ ਹੈਗਾ ਕੇਕ ਲੈ ਆਏ ਸੀਗੇ, ਅਤੇ ਕੇਕ ਆਪਾਂ ਨਾ ਮਤਲਬ ਕੱਟ ਦਿੱਤਾ ਸੀਗਾ ਹੈ ਨਾ, ਅਤੇ ਨੂਰ ਦੇ ਬਰਥਡੇ ਮਨਾ ਲਿਆ ਸੀਗਾ ਆਪਾਂ, ਬਸ ਥੋੜ੍ਹਾ ਜਿਹਾ ਸੈਲੀਬ੍ਰੇਟ ਕਰ ਲਿਆ ਸੀਗਾ। ਫੈਮਿਲੀ ਸੀ ਜੀ ਆਪਾਂ, ਹੋਰ ਕੋਈ ਨਹੀਂ ਸੀਗਾ। ਅਤੇ ਤਰਨ ਬਾਰੇ ਹੁਣ ਮੈਂ ਤੁਹਾਡੇ ਨਾਲ ਪਹਿਲਾਂ ਵੀਡੀਓ ਪਾਈ ਹੋਈ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਜੀ। ਇਹ ਨੈਕਸਟ ਡੇ ਦੀ ਹੈ ਨਾ ਵੀਡੀਓ ਗੀ। ਅਤੇ ਰਾਤ ਨੂੰ ਵੀ 12 ਤਰੀਕ ਦੀ ਰਾਤ ਨੂੰ ਵੀ ਕਾਫੀ ਜ਼ਿਆਦਾ ਮੇਰੇ ਦਰਦ ਉੱਠ ਗਿਆ ਸੀ। 3:30 ਵਜੇ ਜਾ ਕੇ ਮੈਨੂੰ ਜਿਹੜੀ ਹੈਗੀ ਰੈਸਟ ਮਿਲੀ ਸੀਗੀ। ਕਾਫੀ ਦਰਦ ਮੇਰੇ 2-3 ਵਾਰ ਉੱਠਿਆ ਅਤੇ ਗੋਲੀਆਂ ਵਗੈਰਾ ਲੈਤੀਆਂ ਹੈ ਨਾ, ਅਤੇ ਫਿਰ ਇੰਜੈਕਸ਼ਨ ਲਾਇਆ ਸਰਦਾਰ ਜੀ ਨੇ, ਫਿਰ ਜਾ ਕੇ ਕਿਤੇ ਮੈਨੂੰ ਚੈਨ ਆਈ ਆ। ਅਤੇ ਕੱਪੜੇ ਜਿਹੜੇ ਪਹਿਲਾਂ ਸੀਗੇ ਹੈ ਨਾ, ਉਹ ਧੋਤੇ ਹੋਏ ਸੀ, ਉਹਨਾਂ ਦੀ ਤਹਿ ਮਾਰ ਰਹੀ ਸੀਗੀ। ਇੱਥੇ ਮੈਂ ਅਲਮਾਰੀ ਵਾਲੇ ਕੱਪੜੇ ਕੱਢ ਲਏ ਸੀ, ਕੁਛ ਸਿਆਲਾਂ ਵਾਲੇ ਕੱਪੜੇ ਵੀ ਸੀ ਜਿਹੜੇ ਸਾਂਭਣ ਵਾਲੇ ਪਏ ਸੀ, ਸ਼ੋਲ ਵਗੈਰਾ ਹੈ ਨਾ, ਅਤੇ ਮੋਟੇ ਸੂਟ ਸੀਗੇ ਮੇਰੇ ਇੱਕ ਦੋ ਰੱਖੇ ਹੋਏ ਸੀ, ਉਹ ਜਿਹੜੇ ਹੈਗੇ ਉਹ ਸਾਂਭਣੇ ਸੀਗੇ, ਠੀਕ ਆ ਜੀ। ਅਤੇ ਉਹ ਸਾਂਭੇ ਸੀਗੇ। ਅਤੇ ਉਸ ਤੋਂ ਬਾਅਦ ਜਿਹੜਾ ਇਹ ਵਲੋਗ ਆ ਜੀ, ਇਹ ਹੈਗਾ ਨੈਕਸਟ ਡੇ ਦਾ। 13 ਤਰੀਕ ਨੂੰ ਮੈਂ ਕੋਈ ਵਲੋਗ ਨਹੀਂ ਸ਼ੂਟ ਕੀਤਾ ਹੈਗਾ। ਇਹ ਹੈਗਾ 14 ਤਰੀਕ ਦਾ ਵਲੋਗ, ਜਿਸ ਦਿਨ ਹੋਲੀ ਸੀ ਜੀ। ਵਲੋਗ ਤੁਹਾਨੂੰ ਕਾਫੀ ਜ਼ਿਆਦਾ ਲੇਟ ਮਿਲਿਆ, ਉਹਦੇ ਲਈ ਵੈਰੀ ਵੈਰੀ ਸੌਰੀ ਜੀ। ਅਤੇ ਚਲੋ ਜੀ, ਹੈਪੀ ਹੋਲੀ ਹੈ ਨਾ। ਅਤੇ ਹੋਲੀ ਵਾਲੇ ਦਿਨ ਵੀ ਹੈ ਨਾ, ਜਿਹੜਾ ਹੋਲੀ 'ਤੇ ਤੁਸੀਂ ਦੇਖ ਰਹੇ ਹੋ ਮੇਰੇ ਰੰਗ ਲੱਗਿਆ ਹੋਇਆ, ਅਤੇ ਮਨ ਤੁਸੀਂ ਦੇਖ ਰਹੇ ਹੋ ਮੇਰਾ ਮੂੰਹ ਤੋਂ ਹੀ ਪਤਾ ਲੱਗ ਰਿਹਾ ਬਹੁਤ ਉਦਾਸ ਸੀਗਾ ਮੇਰਾ। ਅਤੇ ਬੱਚੇ ਹੋਲੀ ਸੈਲੀਬ੍ਰੇਟ ਕਰ ਰਹੇ ਸੀ ਨੂਰ ਅਤੇ ਤਰਨ ਹੈ ਨਾ, ਬਾਹਰ ਬੱਚਿਆਂ ਦੇ ਨਾਲ। ਅਤੇ ਜਿਹੜਾ ਤੁਸੀਂ ਮੇਰੇ ਰੰਗ ਲੱਗਿਆ ਦੇਖ ਰਹੇ ਹੋ, ਇਹ ਰੰਗ ਵੀ ਮੇਰੇ ਤਰਨ ਨੇ ਲਾਇਆ, ਮੇਰੇ ਛੋਟੇ ਬੇਟੇ ਨੇ। ਅਤੇ ਬਸ 12 ਤਰੀਕ ਨੂੰ ਜੀ ਤਰਨ ਦਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਉਹਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਸੀਗਾ ਅਤੇ 5 ਤਰੀਕ 5 ਵਜੇ ਸੁਬਾਹ ਜਿਹੜਾ ਹੈਗਾ 13 ਤਰੀਕ ਨੂੰ ਉਹਦੀ ਡੈਥ ਹੋ ਗਈ ਸੀ ਫਰੈਂਡਸ। ਸਾਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਾ ਗਿਆ ਸੀ ਤਰਨ। ਸੌਰੀ ਫਰੈਂਡਸ, ਤਰਨ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਿਆ। ਸਾਨੂੰ ਯਾਦ ਚੇਤੇ ਵੀ ਨਹੀਂ ਸੀ। ਅੱਜ ਵੀ ਮੇਰੇ ਦਿਮਾਗ ਦੇ ਵਿੱਚ ਨਾ ਉਹ ਮਤਲਬ ਮੇਰੇ ਕੰਨਾਂ ਦੇ ਵਿੱਚ ਉਹਦੀਆਂ ਗੱਲਾਂ, ਉਹਦੀਆਂ ਆਵਾਜ਼ਾਂ ਗੂੰਜ ਰਹੀਆਂ ਨੇਗੀਆਂ, ਕਿਉਂਕਿ ਉਹ ਹੋਲੀ ਤੋਂ ਪਹਿਲਾਂ ਸਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ। ਨਾ ਉਹਨੂੰ ਪਤਾ ਸੀ, ਨਾ ਸਾਨੂੰ ਯਾਦ ਚੇਤੇ ਸੀ ਵੀ ਤਰਨ ਨੇ ਸਾਨੂੰ ਇਸ ਤਰ੍ਹਾਂ ਛੱਡ ਜਾਣਾ ਹੈ ਨਾ। ਤਰਨ ਨੇ ਕੋਈ ਹੋਲੀ ਸੈਲੀਬ੍ਰੇਟ ਨਹੀਂ ਕਰਨੀ ਹੈ ਨਾ। ਸਾਰਾ ਜਿਹੜਾ ਹੈਗਾ ਖੁਸ਼ੀ ਦਾ ਮਾਹੌਲ ਜਿਹੜਾ ਮਤਲਬ ਇੱਕ ਮਾਤਮ ਦੇ ਵਿੱਚ ਹੈ ਨਾ ਵਿਛਾ ਜੂਗਾ, ਇਹ ਪਤਾ ਹੀ ਨਹੀਂ ਸੀਗਾ ਹੈ ਨਾ। ਇਹ ਕਿਸੇ ਨੂੰ ਵੀ ਨਹੀਂ ਸੀ ਪਤਾ ਹੈਗਾ, ਖੁਦ ਜਾਣ ਵਾਲੇ ਮੇਰੇ ਪੁੱਤ ਨੂੰ ਨਹੀਂ ਸੀ ਪਤਾ ਹੈ ਨਾ ਵੀ ਮੈਂ ਹੋਲੀ ਸੈਲੀਬ੍ਰੇਟ ਨਹੀਂ ਕਰਨੀ। ਉਹ ਇੰਨੀ ਖੁਸ਼ੀ ਦੇ ਨਾਲ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਮੰਮਾ ਮੈਂ ਰੰਗ ਲੈ ਕੇ ਆਊਂਗਾ ਆਪਣੇ ਪਾਪਾ ਨਾਲ। ਅਸੀਂ ਇਕੱਠੇ ਬੈਠੇ ਸੀਗੇ ਅਤੇ ਹੈ ਨਾ ਆਪਣੇ ਪਾਪਾ ਨਾਲ ਗੱਲਾਂ ਕਰ ਰਿਹਾ ਸੀ, ਮੈਂ ਆਹ ਵਾਲੀ ਪਿਚਕਾਰੀ ਲੈ ਕੇ ਆਊਂਗਾ। ਅਤੇ ਬਸ ਅਚਾਨਕ ਐਕਸੀਡੈਂਟ ਹੋ ਗਿਆ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਸੀ ਫਿਰ ਅਸੀਂ ਉਹਨੂੰ ਲੁਧਿਆਣੇ ਲੈ ਕੇ ਗਏ DMC, DMC ਤੋਂ ਰੈਫਰ ਕਰਤਾ ਉਹਨੂੰ PGI Chandigarh, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਚੰਡੀਗੜ੍ਹ 5 ਵਜੇ ਸਾਨੂੰ ਛੱਡ ਕੇ ਚਲਾ ਗਿਆ ਜੀ ਉਹ। ਉਸ ਤੋਂ ਬਾਅਦ ਫਿਰ 14 ਤਰੀਕ ਜਿਸ ਦਿਨ ਹੋਲੀ ਸੀ, ਉਹਨੂੰ ਉਸ ਦਿਨ ਜਿਹੜਾ ਹੈਗਾ ਸੀ ਉਹਦਾ ਸੰਸਕਾਰ ਹੋਇਆ। ਬਸ ਇਸ ਲਈ ਜੀ ਨਾ ਬਿਲਕੁਲ ਹੀ ਮਤਲਬ ਮਨ ਨਹੀਂ ਕਰਦਾ ਹੈਗਾ ਹੁਣ ਹੋਲੀ ਸੈਲੀਬ੍ਰੇਟ ਕਰਨ ਨੂੰ। ਅਤੇ ਬਾਕੀ ਜੋ ਪਰਮਾਤਮਾ ਦੇ ਰੰਗ ਨੇ ਜੀ ਹੈ ਨਾ, ਉਹਦੀ ਰਜ਼ਾ 'ਚ ਰਹਿਣਾ ਪੈਂਦਾ। ਜੋ ਪਰਮਾਤਮਾ ਨੇ ਕਰਤਾ ਆਪਾਂ ਉਹੀ ਚੰਗਾ ਉਹਨੂੰ ਸਮਝਣਾ ਪੈਂਦਾ। ਅਤੇ ਦੁੱਖ ਇਹੋ ਜਿਹੇ ਰੱਬ ਕਿਸੇ ਨੂੰ ਵੀ ਨਾ ਲਾਵੇ ਹੈ ਨਾ। ਇੱਕ ਮਾਂ ਤੋਂ ਪੁੱਤ ਕਦੇ ਵੀ ਨਾ ਖੋਹਵੇ ਅਤੇ ਇੱਕ ਮਾਂ ਹੀ ਜਾਣਦੀ ਆ ਉਹਦਾ ਦੁੱਖ। ਅਤੇ ਮਾਂ ਪਿਓ ਨੂੰ ਹੀ ਪਤਾ ਹੁੰਦਾ ਹੈ ਨਾ ਵੀ ਬੱਚਾ, ਜਿਸਦਾ ਬੱਚਾ ਜਾਂਦਾ ਉਹਨੂੰ ਹੀ ਪਤਾ ਹੁੰਦਾ ਗਾ। ਅਤੇ ਬਸ ਇਸ ਲਈ ਨਾ ਬਿਲਕੁਲ ਹੀ ਮੇਰਾ ਮਨ ਨਹੀਂ ਸੀਗਾ। ਉਸ ਤੋਂ ਬਾਅਦ ਜੀ ਮੈਂ ਕਾਫੀ ਜ਼ਿਆਦਾ ਮਤਲਬ ਸਟਰੈਸ 'ਚ ਸੀਗੀ, ਟੈਨਸ਼ਨ 'ਚ ਸੀਗੀ, ਦਿਮਾਗ ਦੇ ਵਿੱਚ ਵਾਰ ਵਾਰ ਸਾਰਾ ਕੁਛ ਘੁੰਮ ਰਿਹਾ ਸੀ, ਉਹ ਸੀਨ ਸਾਰੇ ਘੁੰਮ ਰਹੇ ਸੀਗੇ। ਹਰ ਸਾਲ ਹੈ ਨਾ, ਮਤਲਬ ਸਾਲ ਦੇ ਵਿੱਚ ਜੀ ਕੋਈ ਦਿਨ ਤਾਂ ਹੁੰਦਾ ਹੀ ਨਹੀਂ ਜਿਸ ਦਿਨ ਤਰਨ ਨੂੰ ਨਾ ਯਾਦ ਕੀਤਾ ਜਾਵੇ ਹੈ ਨਾ। ਉਹ ਤਾਂ ਹੱਡਾਂ ਨਾਲ ਹੀ ਜਾਊਗਾ ਜੀ ਹੁਣ ਹੈ ਨਾ। ਜਿੰਨਾ ਚਿਰ ਜਿਉਂਦੇ ਹਾਂ ਜੀ ਹੈ ਨਾ, ਉਨਾ ਚਿਰ ਹੱਡਾਂ ਦੇ ਨਾਲ ਹੀ ਜਾਊਗਾ। ਅਤੇ ਬਸ ਆਪਾਂ ਵੀਡੀਓ ਪਾਈ ਹੋਈ ਹੈ ਜੀ ਪਹਿਲਾਂ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਹੈ ਨਾ। ਬਸ ਜਿੱਧਰ ਤੁਹਾਨੂੰ ਮੈਂ ਦਿਖਾਊਂਗੀ ਬਾਹਰ ਜਿਹੜਾ ਹੈਗਾ ਸੀਗਾ ਬੱਚੇ ਹੋਲੀ ਸੈਲੀਬ੍ਰੇਟ ਕਰ ਰਹੇ ਸੀਗੇ ਹੈ ਨਾ।
ਅਤੇ ਛੋਟਾ ਬੇਟਾ ਵੀ ਮੇਰਾ ਜਦੋਂ ਮਤਲਬ ਕਿ 1.5 ਸਾਲ ਬਾਅਦ, ਤਰਨ ਦੀ ਡੈਥ ਤੋਂ 1.5 ਸਾਲ ਬਾਅਦ ਮੇਰੇ ਬੇਟੇ ਨੇ ਜਨਮ ਲੈ ਲਿਆ ਸੀ, ਛੋਟੇ ਨੇ, ਕਿਉਂਕਿ ਮੇਰਾ ਆਪਰੇਸ਼ਨ ਕਰਵਾਇਆ ਹੋਇਆ ਸੀ ਜੀ, ਆਪਰੇਸ਼ਨ ਖੁਲ੍ਹਾਇਆ, ਉਸ ਤੋਂ ਬਾਅਦ ਜਿਹੜਾ ਹੈਗਾ ਮੇਰੇ ਬੇਟੇ ਨੇ ਜਨਮ ਲਿਆ। ਚਲੋ ਜੀ, ਪਰਮਾਤਮਾ ਨੇ ਬਹੁਤ ਵਧੀਆ ਸੁਣ ਲਈ, ਹੈ ਨਾ, ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਤਰਨਦੀਪ ਸਾਡੇ ਕੋਲੋਂ ਲੈ ਗਿਆ ਅਤੇ ਤਰਨਵੀਰ ਨੂੰ ਸਾਨੂੰ ਵਾਪਸ ਕਰ ਦਿੱਤਾ। ਅਸੀਂ ਨਾਮ ਉਹੀ ਰੱਖਿਆ ਕਿਉਂਕਿ ਸਾਨੂੰ ਸੀਗਾ ਵੀ ਹੈ ਨਾ, ਅਸੀਂ ਕੋਈ ਹੋਰ ਨਾਮ ਸਾਡੇ ਮੂੰਹ 'ਤੇ ਚੜ੍ਹਨਾ ਨਹੀਂ ਹੈਗਾ, ਕਿਉਂਕਿ ਸਾਡੇ ਤੁਹਾਨੂੰ ਪਤਾ ਹੀ ਹੈ 10 ਸਾਲ, ਹੈ ਨਾ, ਤਰਨ ਨੂੰ ਕਿਵੇਂ ਭੁੱਲ ਸਕਦੇ ਹਾਂ ਅਸੀਂ, ਹੈ ਨਾ, ਤਰਨ ਦਾ ਨਾਮ ਨੂੰ ਕਿਵੇਂ ਭੁੱਲ ਸਕਦੇ ਹਾਂ। ਇਸ ਲਈ ਅਸੀਂ, ਇਹਦੇ ਪਾਪਾ ਨੇ ਕਿਹਾ ਸੀ ਵੀ ਕਿਸੇ ਨੇ ਕੋਈ ਨਾਮ ਨਹੀਂ ਸੋਚਣਾ, ਮੈਂ ਨਾਮ ਸੋਚ ਕੇ ਰੱਖਿਆ ਹੋਇਆ। ਅਤੇ ਆਪਾਂ ਤਰਨ ਦਾ ਨਾਮ ਜਿਹੜਾ ਹੈਗਾ ਤਰਨਦੀਪ ਸੀ ਜੀ ਪਹਿਲਾਂ ਵੱਡੇ ਬੇਟੇ ਦਾ, ਅਤੇ ਹੁਣ ਆਪਾਂ ਤਰਨਦੀਪ ਤੋਂ ਤਰਨਵੀਰ ਰੱਖ ਦਿੱਤਾ ਉਹਦਾ ਨਾਮ, ਠੀਕ ਹੈ ਜੀ। ਅਤੇ ਹੁਣ ਤਰਨਵੀਰ ਜਿਹੜਾ ਹੈਗਾ ਪਰਮਾਤਮਾ ਦੀ ਕਿਰਪਾ ਨਾਲ, ਸੁੱਖ ਨਾਲ ਜਿਹੜਾ ਹੈਗਾ 8 ਸਾਲ ਦਾ ਹੋ ਜਾਊਗਾ ਜੀ, ਸਤੰਬਰ ਦੇ ਵਿੱਚ ਸੱਤਵਾਂ ਸਾਲ ਲੱਗਿਆ ਹੋਇਆ। ਬਸ ਅਸੀਂ ਕੋਈ ਹੋਲੀ ਸੈਲੀਬ੍ਰੇਟ ਨਹੀਂ ਕੀਤੀ ਜੀ। ਤਿਆਰ ਹੋ ਕੇ ਜਿਹੜਾ ਹੈਗਾ ਸੀਗਾ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਮੱਥਾ ਟੇਕਣ ਲਈ ਚਲੇ ਗਏ ਸੀ। ਸਰਦਾਰ ਜੀ ਵੀ ਕਾਫੀ ਅਪਸੈਟ ਸੀਗੇ, ਮੂਡ ਖਰਾਬ ਸੀ। ਅਤੇ ਚਲੋ ਜੀ, ਫਿਰ ਮਿਲਦੇ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ।